ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਸਾਡੀ YouTube ਚੈਨਲ ਅਤੇ Facebook ਤੇ ਸਵਾਗਤ ਹੈ ਅੱਜ ਦੀ ਆਪ ਵੀਡੀਓ ਲੈ ਕੇ ਆ ਆ ਬਿਲਕੁਲ ਸਿੰਪਲ ਜਿਹੜਾ ਦਮਲਾ ਆਪਾਂ ਸਿਖਾਉਣਾ ਹੈ ਸਿੰਪਲ ਦਮਲੇ ਜਿਹੜੀ ਆਪ ਵੀਡੀਓ ਲੈ ਕੇ ਆਏ ਆ ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਲੜ ਲਾਉਣਾ ਆਪਾਂ ਜਿਹੜੇ ਪਹਿਲੇ ਲੜਨਾ ਸਿਰ ਕਵਰ ਕਰਨਾ ਹੈ ਜਿਹੜਾ ਆਪਣਾ ਦਮਲਾ ਉਹਦਾ ਜਿਹੜਾ ਇੱਕ ਕਿਨਾਰਾ ਉਹਨੂੰ ਆਪਾਂ ਉਹਦੇ ਦੇ ਸਦੇ ਉੱਤੇ ਜਿਹਾ ਕੇ ਤੇ ਉਹ ਨਾਲ ਸਿਰ ਕਵਰ ਕਰਕੇ ਜਿਹੜਾ ਆਪਾਂ ਲੜ ਨੂੰ ਸੈਟ ਕਰਕੇ ਤੇ ਉਸ ਦੋਈ ਜਿਹੜਾ ਆਪਾਂ ਲੜ ਨੂੰ ਅੱਖ ਤੇ ਸੈਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਤੇ ਫਿਰ ਚੰਗੀ ਤਰ੍ਹਾਂ ਜਿਹੜਾ ਦੂਜਾ ਲੜ ਵੀ ਆਪਾਂ ਉਸੇ ਤਰੀਕੇ ਨਾਲ ਲਾ ਲੈਣਾ ਦੂਜਾ ਨੂੰ ਆਪਾਂ ਦੋਈ ਅੱਖ ਵੱਲੋਂ ਘੁਮਾ ਕੇ ਫਿਰ ਜਿਹੜਾ ਆਪਾਂ ਜਿੱਥੇ ਆਪਾਂ ਪਹਿਲਾ ਲੜ ਲਾਇਆ ਸੀ ਉੱਥੇ ਆਪਾਂ ਅਗਲਾ ਲੜ ਲਾਉਣਾ ਤਾਂ ਜਿਹੜਾ ਉਥੋਂ ਆਪਣਾ ਜਿਹੜਾ ਉਥੋਂ ਡੰਗੂ ਹੋਊਗਾ ਉਹ ਕਵਰ ਹੋ ਜਾਵੇ ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ ਲੜ ਨੂੰ ਬੈਗ ਤੋਂ ਪਿੱਛੋਂ ਬੈਗ ਤੋਂ ਜਿਹੜਾ ਆਪਾਂ ਥੱਲੇ ਉਹ ਲਾ ਕੇ ਤੇ ਉੱਤੇ ਲੈ ਜਾਣਾ ਉੱਤੋਂ ਲਿਆ ਕੇ ਫਿਰ ਆਪਾਂ ਥੱਲੇ ਵਾਲ ਨੂੰ ਕਰਕੇ ਤੇ ਉਹਦਾ ਇੱਕ ਆਪਾਂ ਚੰਦ ਬਣਾਉਣਾ ਹੈ ਚੰਦ ਬਣਾ ਕੇ ਤੇ ਚੰਗੀ ਤਰ੍ਹਾਂ ਸਿੰਪਲ ਸਿੰਪਲ ਉਸ ਵਿੱਚ ਜਿਹੜੇ ਆਪਾਂ ਵਾਲ ਪਾ ਕੇ ਤੇ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ ਜਿਹੜੇ ਵੀ ਸਾਡੇ YouTube ਚੈਨਲ ਉੱਤੇ ਨਵੇਂ ਹਨ ਉਹ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਜਿਹੜੇ ਵੀ ਸਾਡੇ Facebook ਪੇਜ ਤੇ ਨਵੇਂ ਹਨ ਉਹ ਸਾਡੇ Facebook ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਆਪਾਂ ਲੜ ਨੂੰ ਲੋਡ ਕਰਕੇ ਲਗਾਣਾ ਹੈ ਤੇ ਉਸ ਵੀ ਜਿਹੜੇ ਜਿੰਨੇ ਵਾਰ ਹੁਣ ਬੰਨੇ ਹੋਣਗੇ ਉਹਨਾਂ ਨਾਲ ਆਪਾਂ ਲੋਡ ਕਰਕੇ ਤੇ ਥੋੜੇ ਸੰਘਣੇ ਕਰਕੇ ਜਿਹੜੇ ਲੜ ਨੂੰ ਲਗਾਉਣਾ ਹੈ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਲੜ ਨੂੰ ਵੈਕ ਤੋਂ ਪਿੱਛੇ ਘਾੜ ਕੇ ਪੂਰੀ ਦਾ ਜਾਨੀ ਕਿ ਆਪਣੇ ਦੋਈ ਕਰਨਾਰੇ ਜਿਹੜੇ ਹੁੰਦੇ ਉਹਨਾਂ ਨੂੰ ਆਪਾਂ ਖੋਲ ਕੇ ਤੇ ਇੱਕ ਵਾਰ ਉਸ ਵਿੱਚ ਥੋੜੇ ਬਲ ਪਾ ਕੇ ਥੱਲੇ ਬਲ ਪਾ ਲੈਣੇ ਆ ਤੇ ਉੱਤਲੇ ਕਿਨਾਰੇ ਨਾਲ ਆਪਾਂ ਜਿਹੜਾ ਸਿਰ ਕਵਰ ਕਰਕੇ ਚੰਗੀ ਤਰ੍ਹਾਂ ਪੂਰੀ ਚੰਗੀ ਤਰ੍ਹਾਂ ਟੈੜਾ ਧਰ ਪਰਸਾ ਸਿਰ ਕਵਰ ਕਰਕੇ ਤੇ ਲੜ ਨੂੰ ਆਪਾਂ ਪਿੱਛੇ ਤੋਂ ਜਿਹੜੇ ਪਿੱਛੇ ਹੋਵਾ ਸਾਰੇ ਉਹਨੂੰ ਆਪਾਂ ਪਿੱਛੇ ਦੱਬ ਕੇ ਤੇ ਜਿਹੜਾ ਆਪਾਂ ਅਗਲਾ ਲੜ ਲਾਉਣ ਹੈ ਉਥੋਂ ਹੀ ਜਿਹੜਾ ਆਪਾਂ ਲੜ ਲਿਆ ਕੇ ਤੇ ਥੋੜਾ ਜਿਹਾ ਥੱਲੇ ਰੱਖ ਕੇ ਜਿਹੜਾ ਲੜ ਨੂੰ ਤੇ ਇਸੋ ਚੜਿ ਆਪਾਂ ਬਲ ਪਾ ਕੇ ਤੇ ਉਹਨਾਂ ਨੂੰ ਲੋਡ ਉਸ ਲੜ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਵੀਡੀਓ ਵੱਤਵਾ ਸ਼ੁਰੂ ਕਰਿਓ ਤਾਂ ਜੋ ਜਿਹੜੇ ਵੀਰਾਂ ਨੂੰ ਦਾ ਮਤਲਬ ਉਹਨਾਂ ਨੂੰ ਕੋਈ ਪ੍ਰੋਬਲਮ ਆਉਦੀ ਆ ਤਾਂ ਇਸ ਇਸ ਵੀਡੀਓ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ ਤੇ ਜਿਹੜਾ ਆਪਾਂ ਲੜ ਨੂੰ ਕਿੰਨਾ ਕਿਤਰਾ ਲੋਡ ਕਰਕੇ ਲਗਾ ਲੈਣਾ ਹੈ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਲੜ ਨੂੰ ਬੈਕ ਤੋਂ ਥੱਲੇ ਉਹ ਬੈ ਤੋਂ ਜਿਹੜਾ ਆਪਾਂ ਥੱਲੇ ਉਹ ਲਿਆ ਕੇ ਤੇ ਕਹਾਂ ਜਾ ਕਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਉੱਤੇ ਚੱਕ ਕੇ ਜਿਹੜਾ ਲੜਨੂ ਉਸ ਵਿੱਚ ਬਲ ਪਾ ਕੇ ਤੇ ਥੱਲੇ ਆਪਣੀ ਥੂਈ ਸਾਈਡ ਤੋਂ ਵੀ ਜਿਹੜਾ ਲੜਨੂ ਥੱਲੇ ਕਰ ਲੈਣਾ ਹੈ ਤੇ ਥੱਲੇ ਕਰਕੇ ਕਿਉਂਕਿ ਤਨਾ ਜਿਹੜੇ ਉਹਦੇ ਆਪਾਂ ਬਲ ਨੂੰ ਸੈਟ ਕਰਕੇ ਜਿਹੜਾ ਲੜਨੂ ਲਗਾਉਣਾ ਹੈ ਤੇ ਜਿੱਥੇ ਕਿਤੇ ਆਪਣਾ ਦਮਾਲ ਲਿਆ ਸਾਹਿਬ ਕਿਤੋਂ ਨਿਕਲ ਆਵੇਗਾ ਉਥੋਂ ਥੋੜਾ ਜਿਹਾ ਫਦਾ ਦੇ ਕੇ ਜਿਹੜਾ ਆਪਣਾ ਸੈਟ ਕਰਾਂਗੇ ਜੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਲੜਨ ਬੈਕ ਟੂ ਬੈਂਚ ਕਰਕੇ ਪੂਣੀ ਦਾਖਲ ਦਾ ਯਾਨੀ ਕਿ ਆਪਾਂ ਦੋਈ ਪੱਲੇ ਖੋਲ ਕੇ ਤੇ ਉਸ ਵਿੱਚ ਬਲ ਪਾ ਕੇ ਜਿਹੜਾ ਲੜ ਨੂੰ ਆਪਣੀ ਸੱਜੀ ਸਾਈਡ ਤੋਂ ਬੈਕ ਤੋਂ ਲੈ ਬੈਕ ਦੇ ਥੱਲੇ ਉਹ ਲਿਆ ਕੇ ਤੇ ਉੱਤੇ ਜਾ ਕੇ ਜਿਹੜਾ ਆਪਾਂ ਲੜ ਨੂੰ ਉੱਤੇ ਉੱਤੋਂ ਜਿਹੜਾ ਜਾਂ ਕਿ ਤਰ੍ਹਾਂ ਉੱਤੇ ਚਾ ਕੇ ਜਿਹੜਾ ਲੜ ਨੂੰ ਇਤਰਾ ਵੀ ਜਿਹੜਾ ਆਪਣੀ ਖਪੀ ਸੱਰ ਥੱਲੇ ਵੀ ਜਿਹੜਾ ਆਪਾਂ ਆਪਣਾ ਜਿਹੜਾ ਲਾੜਾ ਥਲੇ ਹਟਾਲ ਕੇ ਤੇ ਸਾਹ ਕਰ ਪਾ ਕੇ ਉਹਦੇ ਚੜੇ ਆਪਾਂ ਲੜ ਨੂੰ ਲਗਾ ਰਣਾ ਹੈ ਜਿਹੜਾ ਆਪਾਂ ਅਗਲਾ ਲੜਾ ਲਾਉਣਾ ਹੈ ਤੇ ਹੁਣ ਜਿਹੜੀ ਆਪਾਂ ਬਾਕੀ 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 ਦਮਹਲਾ ਸਾਡੀ ਸੈਟਿੰਗ ਆਣੀ ਹੈ ਤੇ ਆਪਣੇ ਕਿੱਥੇ ਕਿੱਥੇ ਵਾਲ ਘੱਟ ਆਉਣਗੇ ਉੱਥੇ ਆਪਾਂ ਬਾਜ ਫੇਟ ਕੇ ਆਪਣੇ ਵਾਲ ਨੇ ਸੈਟ ਕਰਨੇ ਹਨ ਤੇ ਆਪਣੀ ਦੋਨਾਂ ਸੈਟਾਂ ਤੋਂ ਵਾਲੇ ਤੋਂ ਟੈਟਰ ਹਨ ਤਾਂ ਆਪਾਂ ਜਿੱਥੇ ਲੜਾ ਇੱਥੇ ਲੋ ਜਿਹੜੇ ਆਪਾਂ ਸ਼ੁਰੂ ਕਰਦੇ ਹੀ ਉੱਥੇ ਆਪਾਂ ਹਲਕਾ ਜਿਹਾ ਬਾਏ ਫੇਰ ਕੇ ਤੇ ਉਹ ਲੜਾ ਨੂੰ ਬਲਾਂ ਨੂੰ ਟੈਟ ਕਰਾਂਗੇ ਤੇ ਨਾਲੇ ਨਾਲ ਬਾਕੀ ਦਮਲੇ ਦੀ ਜਿਹੜੀ ਆਪਾਂ ਸੈਟਿੰਗ ਉਹ ਕਰੀ ਜਾਣੀ ਹੈ ਤੇ ਆਪਣੇ ਚੰਦਨ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ ਇਹ ਵੀਡੀਓ ਸਾਂਤੜੇ ਤੇ ਲਾਈਵ ਸ਼ੇਅਰ ਕਰਨੇ ਲਈ ਯੂਜ਼ ਕਰਿਓ ਵੀਡੀਓ ਨੂੰ ਵਾਟਵਾਰ ਸ਼ੇਅਰ ਯੂਜ਼ ਕਰਿਓ ਤੇ ਜਿਹੜੇ ਵੀ ਸਾਡੇ ਫੇਸਬੁਕ ਪੇਜ ਤੇ ਨਵੇਂ ਹਨ ਉਹ ਸਾਡੇ ਫੇਸਬੁਕ ਪੇਜ ਨੂੰ ਫੋਲੋ ਯੂ ਕਰਿਓ ਤੇ ਅੱਡ ਆਪਾਂ ਅਗਲਾ ਲੜਾ ਲਗਾਉਣਾ ਹੈ ਲੜਨ ਚੰਗੀ ਤਰ੍ਹਾਂ ਬਾਤੋ ਚੰਗੀ ਤਰ੍ਹਾਂ ਲੋਡ ਕਰਕੇ ਤੇ ਆਪਣੇ ਜਿਹੜੇ ਬਾਦ ਪਿੱਛੋਂ ਟ੍ਰੈਕਟਰ ਨਾਲ ਤੋਂ ਹਲਕਾ ਜਿਹਾ ਆਪਾਂ ਦੱਬਿਆ ਕਰਾਂਗੇ ਤੇ ਫਿਰ ਆਪਾਂ ਜਿਹੜਾ ਲੜਨ ਉੱਤੇ ਲੈ ਜਾਣਾ ਹੈ ਤੇ ਉਸ ਵਿੱਚ ਜਿਹੜੇ ਆਪਾਂ ਬਲ ਪਾਉਣੇ ਹਨ ਬਲ ਪਾ ਕੇ ਤੇ ਫਿਰ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਸ ਲੜਨ ਨੂੰ ਆਪਾਂ ਚੰਗੀ ਤਰ੍ਹਾਂ ਸੈਟ ਕਰਕੇ ਤੇ ਲੜਨ ਨੂੰ ਲੋਡ ਕਰ ਲੈਣਾ ਹੈ ਤੇ ਲੋਡ ਕਰਕੇ ਚੰਗੀ ਤਰ੍ਹਾਂ ਉਸ ਵਿੱਚ ਬਲ ਪਾ ਕੇ ਜਿਹੜਾ ਆਪਾਂ ਲੜਨ ਨੂੰ ਲਗਾਉਣਾ ਹੈ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਤੇ ਜਿਹੜਾ ਆਪਾਂ ਲੜ ਨੂੰ ਅਪਲੋਡ ਕਰਕੇ ਲਗਾਉਣਾ ਹੈ ਤੇ ਹੁਣ ਜਿਹੜੇ ਆਪਾਂ ਬਾਕੀ ਮੰਨ ਲਈ ਸੈਟਿੰਗਾਂ ਨਹੀਂ ਤੇ ਆਪਣੇ ਜਿਹੜੇ ਤੋਂ ਸੜ ਕੇ ਤੋਂ ਨਗਰ ਆ ਜਾਂਦਾ ਉੱਥੋਂ ਆਪਾਂ ਵਾਈਫੇਰ ਕੇ ਚੰਗੀ ਤਰ੍ਹਾਂ ਚਾਲੂ ਫਿਰ ਕੇ ਜਿਹੜਾ ਆਪਣਾ ਸਿਲਕ ਰਕਾਣਾ ਹੈ ਤੇ ਜਿੱਥੇ ਜਿਹੜੇ ਵਾਲ ਕੱਟਣਗੇ ਉੱਥੇ ਆਪਾਂ ਵਾਈਫੇਰ ਕੇ ਆਪਣੇ ਵਾਲ ਨੇ ਵਧਾਣੇ ਹਨ ਤੇ ਆਪਾਂ ਬਾਕੀ ਜਮਲੇ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ ਤੇ ਚੱਕੀ ਤਰੇਰਾ ਆਪਣਾ ਵਾਲੇ ਸੈਟ ਕਰ ਲੈਣਾ ਆਪਣੇ ਚੰਦ ਵੀ ਜਿਹੜਾ ਸੈਟ ਕਰ ਲੈਣਾ ਹੈ ਤੇ ਬਾਕੀ-ਬਾਕੀ ਦੀ ਸੈਟਿੰਗ ਬਾਕੀ ਜਮ ਲਈ ਜਿਹੜੀ ਆਪਾਂ ਸੈਟਿੰਗ ਨਾਲ ਦੀ ਨਾਲ ਕਰੀ ਜਾਣੀ ਹੈ ਤੇ ਉਤੋਂ ਵੇੜਾ ਬੰਦ ਮਾਲਾ ਸਾਹਿਬ ਉਹ ਆਪਣਾ ਸੈਟ ਕਰ ਲੈਣਾ ਹੈ ਇਹ ਤੇ ਬਲ ਤੁਹਾਲਾ ਸਾਹਿਬ ਜਿਹੜੇ ਆਪਣੇ ਵਾਲ ਵਧਾਉਣ ਲਈ ਸੋਈਆਂ ਪੱਕ ਪਣ ਪਾ ਸਕਦੇ ਹੋਂ ਤੇੜਾ ਆਪਾਂ ਅਗਲਾ ਲੜ ਲਾਉਣਾ ਹੈ ਲੜ ਨੂੰ ਹਲਕਾ ਆਪਾਂ ਬੈਕ ਟੋਪ ਇੱਚ ਕਰਕੇ ਜਿੱਥੇ ਆਪਾਂ ਇਸ ਲੜ ਤੋਂ ਪਹਿਲਾਂ ਲੜ ਲਾਇਆ ਸੀ ਉਹਦੇ ਉੱਤੇ ਲਿਆ ਕੇ ਚੰਗੀ ਤਰ੍ਹਾਂ ਉਸ ਚਿਪ ਚ ਵਾਲ ਪਾ ਕੇ ਆਪਾਂ ਇਹੜਾ ਲੜ ਨੂੰ ਸਾਫ ਕਰਕੇ ਤੇ ਉਸ ਵਿੱਚ ਵਾਲ ਪਾ ਕੇ ਚੰਗੀ ਤਰ੍ਹਾਂ ਲੋਡ ਕਰਕੇ ਲਗਾ ਦੇਣਾ ਹੈ ਤੇ ਜੇ ਤੁਹਾਡਾ ਲੜ ਘਟ ਜਾਂਦਾ ਹੈ ਤਾਂ ਆਪਾਂ ਬੈਕ ਤੇ ਜਿਹੜਾ ਲੜ ਨੂੰ ਦੱਬਣਾ ਹੈ ਤੇ ਹੁਣ ਜਿਹੜੇ ਆਪਾਂ ਆਪਣਾ ਤੁਮਾ ਲੋ ਕੰਪਲੀਟ ਹੋ ਚੁੱਕਿਆ ਹੁਣ ਆਪਾਂ ਇਹ ਤੁਮਾਲੇ ਤੁਮਾਲੇ ਸੈਟਿੰਗ ਕਰਨੀ ਹੈ ਅਰੇ ਜਗੀ ਤਰ੍ਹਾਂ ਜਿਹੜੇ ਆਪਾਂ ਵਾਲਿਓ ਛਟਕਾ ਲੈਣੇ ਹਨ ਤੇ ਜੇ ਬਲ ਢਿੱਲੇ ਰਹਿੰਦੇ ਆ ਆਪਾਂ ਜਿੱਥੋਂ ਪਹਿਲਾਂ ਜਿੱਥੇ ਆਪਾਂ ਧੱਲੇ ਵਾਲਾ ਧੱਲੇ ਵਾਲ ਉੱਤੇ ਵਾਲ ਨੂੰ ਲਵਾਏ ਸੀਗੇ ਉੱਥੋਂ ਆਪਾਂ ਜਿਹੜੇ ਵਾਲਿਓ ਉੱਥੋਂ ਆਪਾਂ ਜਿਹੜੇ ਵਾਲਿਓ ਟਟਕਾਣੇ ਹਨ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੇ ਤੁਸੀਂ ਵਾਲਿਓ ਸੁਈਆਂ ਪੱਗ ਪੈਣਾ ਵਧਾ ਸਕਦੇ ਹੋ ਤੇ ਉੱਤੋਂ ਵੀ ਜਿਹੜੇ ਆਪਣੇ ਵਾਲ ਉੱਤੋਂ ਵੀ ਜਿਹੜੇ ਆਪਾਂ ਸੈਟਿੰਗ ਉਹ ਕਰ ਲੈਣੀ ਹੈ ਤੇ ਜਿਹੜੇ ਆਪਣੇ ਸੈੱਟ ਵਾਲੇ ਲੜਨੇ ਉਹ ਵੀ ਆਪਾਂ ਜਿਹੜੇ ਸੈਟ ਅਪ ਕਰ ਲੈਣੇ ਹਨ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਤੇ ਥੋੜੇ ਹੀ ਆਪਾਂ ਲਮਾਂਲੇ ਸੈਟ ਕਰ ਲੈਣਾ ਹੈ ਤੇ ਜਿੱਥੋਂ ਕਿਤੋਂ ਜ਼ਿਆਦਾ ਨਿਕਲ ਹੋਵੇਗਾ ਉਥੋਂ ਆਪਾਂ ਦਾਵ ਦੇ ਕਿਹੜਾ ਆਪਣੇ ਦਮਾਂਲੇ ਸੈਟ ਕਰਾਂਗੇ ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਸੈਟ ਕਰ ਲੈਣੇ ਹਨ ਜੰਗੀ ਤੇਰੇ ਆਪਣੇ ਵਾਲ ਨੇ ਸੈਟ ਕਰਕੇ ਤੇ ਦਮਾਂਲੇ ਨੂੰ ਆਪਾਂ ਜਿਹੜਾ ਫਾਈਨਲ ਲਚ ਦੇਣਾ ਹੈ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣੇ ਆ ਵੀਡੀਓ ਦੇਖ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ